ਜ਼ਿਆਦਾਤਰ ਜਾਣੀ ਇਹ ਚੀਜ਼ਾਂ ਦੇਖੀਆਂ ਨੇ ਬਈ, ਫੇਸ ਕੀਤੀਆਂ ਨੇ ਕਿ ਉਹ ਲੋਕ ਪੁਲਿਸ ਅਫਸਰ ਸਾਹਮਣੇ ਇੱਕ ਤੋਤੇ ਦੀ ਤਰ੍ਹਾਂ ਫਿਰ ਬੋਲਦੇ ਆ, ਹੈ ਨਾ।
ਚਾਹੇ ਜਿੰਨਾ ਵੱਡਾ ਨਾਮੀ ਗੈਂਗਸਟਰ ਆ।
ਜਿੱਡਾ ਵਰ ਉਹਨਾਂ ਦੀ ਗੱਲ ਇਹ ਹੁੰਦੀ ਆ, ਬਾਈ ਸਾਨੂੰ ਹੱਥ ਨਾ ਲਾਇਓ, ਜੋ ਕੁਛ ਪੁੱਛਣਾ ਤੁਸੀਂ ਪੁੱਛ ਲਓ, ਅਸੀਂ ਦੱਸ ਹੋ ਜਾਂਦਾ।
ਰਿਮਾਂਡ 'ਚ ਕੀ ਕੁਛ ਕੀਤਾ ਜਾਂਦਾ, ਟੌਰਚਰ ਕਿਸ ਤਰੀਕੇ ਦਾ ਹੁੰਦਾ? ਚਲੋ ਕੁੱਟ
ਜ਼ਿਆਦਾਤਰ ਸ਼ੁਰੂਆਤ ਕਰਦੀ ਆ, ਉਹ ਕਰਦੀ ਆ ਤਲੀਆਂ ਕੁੱਟਣ ਤੋਂ ਲੈ ਕੇ ਦਾ ਕਿ ਘੋਟਾ ਲਾਉਣਾ,
ਕੋਟਾ,
ਜਿਹੜਾ ਪੱਟਾਂ ਦਾ ਮਾਸ ਆ ਉਹ ਫਿਰ ਹੱਡੀਆਂ ਤੋਂ ਵੱਖ ਹੁੰਦਾ ਜਾਂਦਾ, ਹੈ ਨਾ, ਉਹਨੂੰ ਘੋਟਾ ਲੱਗਣਾ ਆਪਾਂ ਕਹਿੰਦੇ ਆ। ਬਹੁਤ ਭਿਆਨਕ ਆ ਉਹ ਚੀਜ਼, ਹੈ ਨਾ, ਹੈ ਨਾ। ਅਤੇ ਫਿਰ ਇੱਦੋਂ ਗਾਹਾਂ ਕਰੰਟ ਦਾ ਟੌਰਚਰ ਸ਼ੁਰੂ ਹੋ ਜਾਂਦਾ।
ਇਹ ਸਾਰਾ ਇਹ ਸਾਰਾ ਰਿਮਾਂਡ ਦੇ ਵਿੱਚ ਹੁੰਦਾ।
ਇਹ ਰਿਮਾਂਡ ਦੇ ਵਿੱਚ ਹੁੰਦਾ।
ਆਪਾਂ ਸੁਣਿਆ ਸੀਗਾ ਵੀ ਜਾਂ ਪਿੱਛੇ ਜੇ ਸਿੱਧੂ ਲਾਰੈਂਸ ਨੂੰ ਰਿਮਾਂਡ ਤੇ ਲਿਆਂਦਾ, ਫਲਾਣੇ ਸਟਾਫ ਨੇ, <clears throat> ਫਲਾਣਾ ਪੁਲਿਸ ਨੇ ਰਿਮਾਂਡ ਤੇ ਲਿਆਂਦਾ, ਤਾਂ ਕੀ ਇਹ ਚੀਜ਼ਾਂ ਲਾਰੈਂਸ ਦੇ ਨਾਲ ਵੀ ਹੋਈਆਂ ਹੋਣਗੀਆਂ ਜਾਂ ਹੋਰ ਗੈਂਗਸਟਰਾਂ ਨਾਲ ਵੀ ਹੋਈਆਂ ਹੋਣਗੀਆਂ?
ਹਾਂਜੀ ਹਾਂਜੀ ਬਾਈ ਜ਼ਰੂਰ, ਬਾਈ ਜ਼ਰੂਰ ਇਹ ਚੀਜ਼ਾਂ।